ਆਮ ਆਦਮੀ ਪਾਰਟੀ ਦੇ ਆਪਣੇ ਹੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਹੁਣ ਘੇਰਨ ਲੱਗੇ ਨੇ, ਸਵਾਲ ਚੁੱਕਣ ਲੱਗੇ ਨੇ। ਕੁਮਾਰ ਵਿਸ਼ਵਾਸ ਨੇ ਅੱਜ ਇਹ ਸਵਾਲ ਚੁੱਕਿਆ ਹੈ ਕਿ ਤੁਸੀਂ ਲੋਕਾਂ ਨੂੰ ਭ੍ਰਿਸ਼ਟਾਚਾਰ ਮੁਕਤ ਸ਼ਾਸਨ ਦੇਣ ਦੀ ਗੱਲ ਕੀਤੀ ਸੀ ਅਤੇ ਪਹਿਲਾਂ ਆਪਣੀ ਹੀ ਪਾਰਟੀ ਵਿੱਚ ਇਸ ਨੂੰ ਖਤਮ ਕਰੋ, ਇਸ ਨੂੰ ਵਧਣ ਨਾ ਦਿਓ, ਇਸ ਦੀ ਤਸੱਲੀ ਲੋਕਾਂ ਨੂੰ ਦਿਓ ਕਿ ਅਸੀਂ ਸਹੀ ਸ਼ਾਸਨ ਤੁਹਾਨੂੰ ਦਵਾਂਗੇ। ਅਤੇ ਇਸੇ ਮੁੱਦੇ ਨੂੰ ਲੈ ਕੇ ਅਸੀਂ ਗੱਲ ਕੀਤੀ ਸੁੱਚਾ ਸਿੰਘ Chotepur, ਜੋ ਕਿ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਕਦੇ ਕਨਵੀਨਰ ਸਨ ਅਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਪੰਜਾਬ ਪਾਰਟੀ ਬਣਾ ਲਈ ਸੀ। ਸੁੱਚਾ ਸਿੰਘ Chotepur ਬੜੇ ਹੀ ਕਰੀਬ ਤੋਂ ਅਰਵਿੰਦ Kejriwal ਨੂੰ ਜਾਣਦੇ ਰਹੇ ਨੇ, ਉਹਨਾਂ ਦੀ ਸਿਆਸਤ ਨੂੰ ਸਮਝਦੇ ਰਹੇ ਨੇ। ਉਹਨਾਂ ਨਾਲ ਖਾਸ ਗੱਲਬਾਤ ਅਸੀਂ ਕੀਤੀ ਤਮਾਮ ਮੁੱਦਿਆਂ ਤੇ, ਤਾਂ ਉਹਨਾਂ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂ, ਇਹ ਜਾਪਦਾ ਵਾ। ਦੇਖੋ, ਜਿੱਤਾਂ ਹਾਰਾਂ ਹੁੰਦੀਆਂ ਹੁੰਦੀਆਂ। ਜਦੋਂ ਤੁਸੀਂ ਜਿੱਤਦੇ ਰਹੇ ਹੋ, ਉਦੋਂ ਮਸ਼ੀਨਾਂ ਠੀਕ ਸੀਗੀਆਂ। ਜਦੋਂ ਤੁਸੀਂ ਹਾਰ ਜਾਂਦੇ ਹੋ, ਮਸ਼ੀਨਾਂ ਗਲਤ ਨੇ। ਤਾਂ ਇਹ ਤਾਂ ਜਿੱਤ ਹਾਰ ਚੱਲਦੀ ਹੈ, ਐਕਸੈਪਟ ਕਰਨੀ ਚਾਹੀਦੀ ਹੈ ਔਰ ਜੋ ਆਪਣੀ ਕਮੀਆਂ ਪੇਸ਼ੀਆਂ ਦੂਰ ਕਰਨੀ ਚਾਹੀਦੀ ਹੈ, ਅੱਗੇ ਵਾਸਤੇ ਤਿਆਰ ਕਰਨਾ ਚਾਹੀਦਾ ਆਪਣੇ ਆਪ ਨੂੰ।
ਇੱਕ ਸਰ, ਆਮ ਆਦਮੀ ਪਾਰਟੀ ਦੇ ਅੰਦਰ ਅੱਜ ਹੁਣ ਕੁਮਾਰ ਵਿਸ਼ਵਾਸ
ਬਾਕੀ ਇਲੈਕਸ਼ਨ ਕਮਿਸ਼ਨ ਨੇ, ਬਾਕੀ ਬੇਟਾ ਇਲੈਕਸ਼ਨ ਕਮਿਸ਼ਨ ਨੇ ਕਹਿ ਹੀ ਦਿੱਤਾ, ਉਹ ਮੇਰਾ ਖਿਆਲ ਉਹ ਰੈਡੀ ਹੈ, ਉਹਨੇ ਡੇਟ ਦੇ ਦਿੱਤੀ ਸੀ ਉਹਨਾਂ ਨੂੰ।
ਜੀ ਜੀ।
ਕਰ ਲਓ ਸਰ। ਬਿਲਕੁਲ ਸਹੀ ਕਿਹਾ ਕੁਮਾਰ ਵਿਸ਼ਵਾਸ ਅੱਗੇ ਵਿੱਚ ਵਿੱਚ ਸੱਚ ਬੋਲਦਾ ਸੀਗਾ, ਕਿਤੇ ਨਾ ਕਿਤੇ ਕਹਿੰਦਾ ਸੀਗਾ, ਪਰ ਉਹਦੀ ਸੁਣਦੇ ਕਿੱਥੇ ਆ? ਇਹ ਤਾਂ ਮੇਰਾ ਖਿਆਲ ਆ ਵਨ ਮੈਨ ਆਰਮੀ ਆ ਔਰ ਇਹ ਆਪਣੀ ਗਲਤੀ ਕਦੀ ਕਰੈਕਟ ਨਹੀਂ ਕਰਦਾ। ਇਹ ਤਾਂ ਅਗਰੈਸਿਵ ਹੋ ਕੇ ਕਦੀ ਮਸ਼ੀਨਾਂ ਤੇ ਪਾਊਗਾ, ਕਦੀ ਜਰਨੈਲ ਸਿੰਘ ਤੇ ਪਾਊਗਾ, ਕਦੀ ਕਿਸੇ ਹੋਰ ਤੇ ਪਾ ਦੂਗਾ, ਕਦੀ ਮੋਦੀ ਤੇ ਪਾ ਦੂਗਾ, ਪਰ ਇਹ ਆਪਣੇ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ ਹੁੰਦਾ। ਇਹ ਗਲਤ attitude ਹੈਗਾ। ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਔਰ ਉਹਨੂੰ ਸਵੈ ਪੜਚੋਲ ਕਰਨੀ ਚਾਹੀਦੀ ਹੈ ਵੀ ਮੇਰੇ 'ਚ ਕੀ ਕਮੀਆਂ ਸੀਗੀਆਂ। ਉਸ ਪਾਸੇ ਤਾਂ ਜਾਂਦਾ ਹੀ ਨਹੀਂ। ਉਹ ਕਿਸੇ ਬੰਦੇ ਨੂੰ ਸਮਝਦਾ ਮੈਂ ਹੀ ਸਭ ਤੋਂ ਸਿਆਣਾ, ਮੈਂ ਹੀ ਠੀਕ ਆ। ਰਾਜਨੀਤੀ ਕਿੰਤੂ ਪਰੰਤੂ ਕਰਦਾ, ਕਦੀ ਇਲੈਕਸ਼ਨ ਕਮਿਸ਼ਨ ਤੇ ਕਰੂਗਾ, ਕਦੀ ਜਰਨੈਲ ਸਿੰਘ ਤੇ ਕਰੂਗਾ, ਕਦੀ ਮੋਦੀ ਤੇ ਕਰੂਗਾ, ਪਰ ਉਹ ਇਹ ਨਹੀਂ ਕਹੂਗਾ ਵੀ ਮੇਰਾ ਕਸੂਰ ਹੈ।
ਸਰ, ਪਰ ਹੁਣ ਇਹਨਾਂ ਨੇ ਇਹ ਰਜੌਰੀ ਗਾਰਡਨ ਦੀ ਸੀਟ ਹਾਰਨ ਤੋਂ ਬਾਅਦ ਕੁਝ ਆਪਣੀ ਸਟ੍ਰੈਟਜੀ ਬਦਲਣ ਦੀ ਗੱਲ ਕੀਤੀ ਹੈ।
ਹਾਂ।
ਸਟ੍ਰੈਟਜੀ ਬਦਲਣ ਦੀ ਗੱਲ ਕੀਤੀ ਹੈ ਵੀ ਮੋਦੀ ਨੂੰ ਹੀ ਸਿਰਫ ਨਿਸ਼ਾਨਾ ਨਹੀਂ ਬਣਾਇਆ ਜਾਏਗਾ।
ਅੱਗੇ ਤਾਂ ਸਵੇਰੇ ਸਵਖਤੇ ਉੱਠ ਕੇ ਕੋਈ ਬੰਦਾ ਆਪਣਾ ਕੰਮ ਧੰਦਾ ਦੇਖਦਾ, ਆਪਣੇ ਪਿਛਲੇ ਕੰਮਾਂ ਦੀ ਸਮੀਖਿਆ ਕਰਦਾ, ਇਹ ਸੋਚਦਾ ਵੀ ਅੱਜ ਮੈਂ ਕੀ ਕਰਨਾ। ਇੱਕੋ ਤਾਂ ਏਜੰਡਾ ਹੀ ਹੁੰਦਾ ਸੀ ਕਿ ਸਵੇਰੇ ਉੱਠ ਕੇ ਪ੍ਰਾਈਮ ਮਿਨਿਸਟਰ ਦੇ ਉਲਟ ਹੀ ਬੋਲਣਾ। ਤਾਂ ਉਹ ਬਹੁਤ ਉੱਪਰ ਦੇ ਲੈਵਲ ਤੇ ਵੀ ਮੈਂ ਤਾਂ ਪ੍ਰਾਈਮ ਮਿਨਿਸਟਰ ਦਾ ਕੈਂਡੀਡੇਟ ਆ। ਇਹਨੇ ਇਹ ਨਹੀਂ ਦੇਖਿਆ ਵੀ ਲੋਕਾਂ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਆ, ਤੈਨੂੰ ਦਿੱਲੀ ਦੇ ਲੋਕਾਂ ਨੇ ਮੌਕਾ ਦਿੱਤਾ ਵਾ, ਪੰਜਾਬ ਦੇ ਲੋਕਾਂ ਨੇ ਵੀ ਤੇਰੀ ਬਾਂਹ ਫੜੀ ਆ, ਤੇ ਤੂੰ ਮਿਹਨਤ ਕਰਕੇ ਉੱਠ। ਤੂੰ ਓਵਰਨਾਈਟ ਹੀ ਸਭ ਤੋਂ ਸਮਝਣਾ ਵੀ ਮੈਂ ਹੀ ਸਭ ਤੋਂ ਉੱਪਰ, ਕਾਨੂੰਨ ਨੂੰ ਨਹੀਂ ਮੰਨਦਾ, ਕਦੀ ਉਹ ਧ੍ਰਿਤਰਾਸ਼ਟਰ ਕਹਿ ਦੂਗਾ, ਕਦੀ ਕਿਸੇ ਨੂੰ ਕੁਝ ਕਹਿ ਦੂਗਾ। ਇਹ ਤਾਂ ਗਲਤ ਗੱਲ, ਬਿਲਕੁਲ ਗਲਤ।